ਸਤਿ ਸ਼੍ਰੀ ਅਕਾਲ ਮੇਰੀ YouTube family, ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ, ਅਸੀਂ ਵੀ ਠੀਕ ਠਾਕ। Deep Ammu Vlogs ਤੁਹਾਡਾ ਸਾਰਿਆਂ ਦਾ ਸਵਾਗਤ ਜੀ। ਅੱਜ ਆਪਾਂ ਬਣਾਵਾਂਗੇ ਜੀ ਲਸਣ ਆਦੇ ਦੀ ਤਰੀ। ਥੋੜ੍ਹਾ ਜਿਹਾ ਲੈ ਲਿਆ ਆਪਾਂ ਅਦਰਕ ਤੇ ਥੋੜ੍ਹੀ ਜਿਹੀ ਲੈ ਲਈ ਆਪਾਂ ਲਸਣ, ਤੇ ਆਦਾ ਆਪਾਂ ਥੋੜ੍ਹਾ ਜਿਹਾ ਘੱਟ ਲਵਾਂਗੇ ਜੀ, ਤੇ ਕਿਉਂਕਿ ਆਦਾ ਬਹੁਤ ਜ਼ਿਆਦਾ ਗਰਮ ਹੁੰਦਾ ਜੀ। ਤੇ ਇਹ ਆਪਾਂ ਨਾ ਸਰਦੀਆਂ 'ਚ ਹੀ ਇਸਕੀ ਤਰੀ ਬਣਾ ਕੇ ਖਾ ਸਕਦੇ ਹਾਂ ਜੀ। ਜਿਸ ਤਰ੍ਹਾਂ ਆਪਣੇ ਗੋਡੇ ਜੋੜਾਂ 'ਚ ਦਰਦ ਹੁੰਦਾ ਜੀ, ਆਪਣੇ ਗੋਡੇ ਗਿੱਟਿਆਂ 'ਚ ਦਰਦ ਹੁੰਦਾ, ਉਹਦੇ ਲਈ ਬਹੁਤ ਫਾਇਦੇਮੰਦ ਹੈ ਜੀ। ਤੇ ਆਪਾਂ ਦੋ ਲੈ ਲਏ ਜੀ ਪਿਆਜ਼ ਤੇ ਦੋ ਲੈ ਲਏ ਲਾਲ ਟਮਾਟਰ, ਥੋੜ੍ਹੀਆਂ ਜਿਹੀਆਂ ਲੈ ਲਈਆਂ ਆਪਾਂ ਮਿਰਚਾਂ। ਤੇ ਆਪਾਂ ਹੁਣ ਚੰਗੀ ਤਰ੍ਹਾਂ ਇਹਨੂੰ ਗ੍ਰਾਈਂਡ ਕਰ ਲਾਂਗੇ ਜੀ। ਤੇ ਲਓ ਜੀ, ਇੱਧਰ ਆਪਾਂ ਕੜਾਹੀ ਰੱਖ ਲਈ ਸੀ, ਕੜਾਹੀ 'ਚ ਪਾ ਲਿਆ ਦੇਸੀ ਘੀ। ਤੇ ਹੁਣ ਘੀ ਹੋ ਗਿਆ ਆਪਣਾ ਗਰਮ ਤੇ ਆਪਾਂ ਪਾ ਦਾਂਗੇ ਵਿੱਚ ਲਸਣ, ਤੇ ਲਸਣ ਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ ਜੀ। ਤੇ ਫਿਰ ਆਪਾਂ ਗ੍ਰਾਈਂਡ ਹੀ ਕਰ ਲਾਂਗੇ ਜੀ ਪਿਆਜ਼ ਤੇ ਅਦਰਕ। ਇਹਨੂੰ ਪਹਿਲਾਂ ਆਪਾਂ ਲਸਣ ਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ ਜੀ। ਤੇ ਬਹੁਤ ਸਰਦੀਆਂ 'ਚ ਤਾਂ ਇਹ ਬਹੁਤ ਫਾਇਦੇਮੰਦ ਹੁੰਦੀ ਹੈ ਜੀ, ਤੇ ਹਫ਼ਤੇ 'ਚ ਆਪਾਂ ਨੂੰ ਇੱਕ ਵਾਰੀ ਜ਼ਰੂਰ ਖਾਣੀ ਚਾਹੀਦੀ ਹੈ ਜੀ। ਤੇ ਜਿਸ ਤਰ੍ਹਾਂ ਮੇਰੇ ਨਾ ਲੱਕ 'ਚ ਬਹੁਤ ਜ਼ਿਆਦਾ ਦਰਦ ਹੁੰਦਾ ਜੀ, ਮੇਰੀ ਇੱਕ ਲੱਤ ਦੁਖਦੀ ਰਹਿੰਦੀ ਆ, ਤੇ ਆਪਾਂ ਨੂੰ ਨਾ ਡਿਸ ਪ੍ਰੋਬਲਮ ਆ ਜੀ, ਤੇ ਆਪਾਂ ਗਿਰ ਗਏ ਸੀ ਜੀ ਮੋਟਰਸਾਈਕਲ ਤੋਂ, ਇਸ ਕਰਕੇ ਮੈਂ ਹਫ਼ਤੇ 'ਚ ਇੱਕ ਵਾਰੀ ਜ਼ਰੂਰ ਬਣਾ ਕੇ ਖਾਂਦੀ ਹਾਂ ਜੀ। ਤੇ ਜ਼ਰੂਰ ਖਾਣੀ ਚਾਹੀਦੀ ਹੈ ਜੀ ਇਸ ਨੂੰ, ਤੇ ਬਹੁਤ ਹੈ ਨਾ ਦਰਦਾਂ ਤੋਂ ਆਪਾਂ ਨੂੰ ਰਾਹਤ ਮਿਲਦੀ ਹੈ। ਤੇ ਇਹਨੂੰ ਥੋੜ੍ਹੀ ਜਿਹੀ ਗਰਮ ਤਸੀਰ ਦੀ, ਲਸਣ ਵੀ ਥੋੜ੍ਹੀ ਜਿਹੀ ਗਰਮ ਹੁੰਦੀ ਆ, ਅਦਰਕ ਜੀ ਵੀ ਗਰਮ ਹੁੰਦਾ। ਤੇ ਲਓ ਜੀ, ਆਪਣੀ ਲਸਣ ਚੰਗੀ ਤਰ੍ਹਾਂ ਭੁੰਨੀ ਗਈ ਸੀ। ਹੁਣ ਆਪਾਂ ਅਦਰਕ ਤੇ ਪਿਆਜ਼ ਪਾ ਤੇ ਜੀ, ਤੇ ਇਹਨਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ ਜੀ। ਜਦੋਂ ਇਹ ਭੁੰਨੇ ਗਏ ਤੇ ਫਿਰ ਆਪਾਂ ਲਾਲ ਟਮਾਟਰਾਂ ਦਾ ਪੇਸਟ ਪਾ ਦਾਂਗੇ ਜੀ ਵਿੱਚ। ਤੇ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੁੰਦੀ ਹੈ ਜੀ, ਬਹੁਤ ਹੀ। ਤੇ ਆਪਾਂ ਤਾਂ ਹਰ ਸਰਦੀ 'ਚ ਹਰ ਵਾਰੀ ਆਪਾਂ ਬਣਾ ਕੇ ਖਾਂਦੇ ਹਾਂ ਜੀ, ਇੱਕ ਵਾਰੀ ਹਫ਼ਤੇ 'ਚ। ਤੇ ਲਓ ਜੀ, ਆਪਣਾ ਪੇਸਟ ਸਾਰਾ ਤਿਆਰ ਹੋ ਗਿਆ ਸੀ ਜੀ ਤੇ ਭੁੰਨਿਆ ਗਿਆ ਸੀ ਜੀ। ਆਪਾਂ ਹੁਣ ਟਮਾਟਰ ਵੀ ਪਾ ਤੇ ਟਮਾਟਰ ਵੀ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ ਜੀ, ਤੇ ਇਹਨਾਂ ਨੂੰ ਮਿਕਸ ਚੰਗੀ ਤਰ੍ਹਾਂ ਕਰ ਲਾਂਗੇ ਜੀ। ਤੇ ਫਿਰ ਇਹਦੇ ਵਿੱਚ ਹੀ ਪਾ ਦਾਂਗੇ ਨਾਲ ਦੀ ਨਾਲ ਆਪਾਂ ਜੀ ਮਸਾਲੇ ਤੇ ਲੂਣ ਮਿਰਚ ਜੀ। ਤੇ ਥੋੜ੍ਹੀ ਜਿਹੀ ਆਪਾਂ ਲਵਾਂਗੇ ਜੀ ਆਪਾਂ ਦੇਗੀ ਮਿਰਚ ਤੇ ਧਨੀਆ ਪਾਊਡਰ ਤੇ ਹਲਦੀ ਤੇ ਨਮਕ, ਚਾਰੇ ਚੀਜ਼ਾਂ ਆਪਾਂ ਪਾ ਦਾਂਗੇ ਜੀ। ਚੰਗੀ ਤਰ੍ਹਾਂ ਫਿਰ ਮਿਕਸ ਕਰ ਦਾਂਗੇ ਜੀ। ਤੇ ਥੋੜ੍ਹਾ ਜਿਹਾ ਪਾਣੀ ਐਡ ਕਰਕੇ ਫਿਰ ਆਪਾਂ ਇਹਨੂੰ ਚੰਗੀ ਤਰ੍ਹਾਂ ਥੋੜ੍ਹਾ ਥੋੜ੍ਹਾ ਨਾ ਪਾਣੀ ਐਡ ਕਰਾਂਗੇ ਜੀ, ਤੇ ਚੰਗੀ ਤਰ੍ਹਾਂ ਨਾ ਆਪਾਂ ਭੁੰਨ ਲਾਂਗੇ ਜੀ। ਠੀਕ ਹੈ ਜੀ। ਤੇ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੈ ਜੀ ਇਹ ਤਾਂ। ਤੇ ਲਓ ਜੀ, ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਿਆ ਜੀ। ਹੁਣ ਤੇਲ ਛੱਡਤਾ ਜੀ ਮਸਾਲੇ ਨੇ, ਤੇ ਹੁਣ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਕੇ ਤੇ ਚੰਗੀ ਤਰ੍ਹਾਂ ਭੁੰਨ ਲਾਂਗੇ ਜੀ।
ਆਪਾਂ ਆਏ ਸਰਦੀ 'ਚ ਹੈ ਨਾ ਇੱਕ ਵਾਰੀ ਹਫ਼ਤੇ 'ਚ ਜ਼ਰੂਰ ਖਾਂਦੇ ਹਾਂ ਜੀ ਬਣਾ ਕੇ। ਤੇ ਜਿਸ ਤਰ੍ਹਾਂ ਆਪਾਂ ਮੀਟ ਆਂਡਾ ਨਹੀਂ ਖਾਂਦੇ, ਤੇ ਤਰੀ ਨਾਲ ਨਾ ਆਪਣੇ ਲੱਕ ਦਰਦ ਹੋ ਗਿਆ, ਜਿਸ ਤਰ੍ਹਾਂ ਜੋੜਾਂ 'ਚ ਦਰਦ, ਕਿਤੇ ਵੀ ਦਰਦ ਹੈ ਨਾ, ਬਹੁਤ ਫਾਇਦੇਮੰਦ ਆ ਜੀ ਆਪਣੇ ਲਈ। ਉਹ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਜੀ ਤੇ ਚੰਗੀ ਤਰ੍ਹਾਂ ਭੁੰਨਾਂਗੇ ਜੀ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ। ਤੇ ਥੱਲੇ ਲੱਗਣ ਲੱਗ ਗਿਆ ਸੀ ਮਸਾਲਾ। ਤੇ ਹੁਣ ਆਪਾਂ ਨਾ 1.5 ਕੁ ਗਲਾਸ, 2 ਗਲਾਸ ਪਾਣੀ ਦੇ ਪਾ ਦਾਂਗੇ ਜੀ। ਜਿੰਨੀ ਕੁ ਆਪਾਂ ਤਰੀ ਰੱਖਣੀ ਆ ਹੈ ਨਾ, ਪਤਲੀ ਗਾੜ੍ਹੀ ਹੈ ਨਾ, ਤੇ ਓਨਾ ਕੁ ਆਪਾਂ ਪਾਣੀ ਪਾਵਾਂਗੇ ਜੀ। ਤੇ ਆਪਾਂ ਤੇ ਇਹਨੂੰ ਢੱਕ ਦਾਂਗੇ ਜੀ। ਤੇ ਲਓ ਜੀ, ਆਪਣੀ ਤਰੀ ਬਣ ਕੇ ਹੋ ਗਈ ਤਿਆਰ। ਤੇ ਥੋੜ੍ਹਾ ਜਿਹਾ ਆਪਾਂ ਕੱਟਿਆ ਹੋਇਆ ਪਾ ਦਾਂਗੇ ਧਨੀਆ। ਤੇ ਜੇ ਮੇਰੀ ਰੈਸਪੀ ਵਧੀਆ ਲੱਗੀ, ਲਾਇਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ, ਠੀਕ ਆ ਜੀ। ਤੇ ਮੇਰੇ ਕਹਿਣੇ ਤੇ ਜ਼ਰੂਰ ਟਰਾਈ ਕਰਨਾ ਜੀ। ਅਦਰਕ ਤੇ ਲਸਣ ਦੀ ਤਰੀ ਬਣ ਕੇ ਹੋ ਗਈ ਆਪਣੀ ਤਿਆਰ। ਇੱਥੇ ਵੀਡੀਓ the and ਕਰਦੇ ਹਾਂ ਜੀ। ਓਕੇ।